ਤੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ। ਕੋਈ ਧਮਕੀ ਦਿੱਤੀ ਗਈ ਤੇ ਮੈਂ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ ਮੇਰੀ।
ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ। ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ।
ਪਿੰਡ ਦੀ ਜਵਾਈ।
ਉਹ ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ ਮੇਰੇ ਭਰਾ ਨੂੰ। ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ, ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ। ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ ਮੇਰੀ, ਬਾਹਾਂ ਤੇ ਵੀ ਨੇਹ ਨੂੰਹ ਲਾਏ। ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ ਮੇਰੇ ਭਰਾ ਨੂੰ। ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ, ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ ਏਜ?
ਉਹਦੀ 26 ਸਾਲ ਹੀ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਕਰਦਾ ਹੈ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ, ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ, ਤੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਤੁਸੀਂ ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੂੰ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕਰਨਾ, ਸੁਣਵਾਈ ਲਿਖਣ ਆਇਆ, ਸੁਣਵਾਈ ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਤੇ ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ ਕੋਈ ਨਹੀਂ?
ਹਜੇ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ 10 ਵਜੇ ਦਾ ਟਾਈਮ ਆ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਸਖਤ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।